ਜਿਹੜੇ ਵੀ ਬੱਚੇ 5 ਸਾਲ ਤੋਂ 7 ਸਾਲ ਦੇ ਸੀ, ਉਹ ਪਿਛਲੇ ਸਾਲ ਦੇ ਵਿੱਚ ਆਪਾਂ ਗੁਰਸਿੱਖੀ ਦੇ ਨਾਲ ਉਹਨਾਂ ਨੂੰ ਆਈਸਕ੍ਰੀਮ ਖਵਾ ਕੇ ਔਰ ਬੱਚਿਆਂ ਦੇ ਕੇਸ ਰਖਾਏ, ਬੱਚਿਆਂ ਨੂੰ ਦਮਾਲੇ ਸਜਾਉਣ ਲਾਇਆ। ਤੇ ਹੁਣ ਜਿਹੜੇ ਇਹ ਸਾਲ ਦੇ ਵਿੱਚ ਆਪਾਂ ਸ਼ੁਰੂ ਕੀਤਾ ਸੀ, ਇਹ ਆਪਾਂ 5 ਸਾਲ ਤੋਂ 13 ਸਾਲ ਦੇ ਬੱਚਿਆਂ ਨੂੰ ਕਰਤਾ ਕਿ ਜਿਹੜੇ ਬੱਚੇ ਪੰਜ ਪਿਆਰਿਆਂ ਦੇ ਨਾਮ ਦੱਸਣਗੇ, ਦਸਾਂ ਗੁਰੂਆਂ ਦੇ ਨਾਮ ਦੱਸਣਗੇ, ਗੁਰੂ ਸਾਹਿਬ ਦੇ ਸਥਾਨਾਂ, ਜਨਮ ਸਥਾਨ ਦੱਸਣਗੇ ਤੇ ਇਤਿਹਾਸਕ ਜਿਹੜੇ ਸਥਾਨ ਆਪਣੇ ਦੱਸਣਗੇ, ਉਹਨਾਂ ਨੂੰ ਆਪਣੇ ਵੱਲੋਂ ਆਈਸਕ੍ਰੀਮ ਫ੍ਰੀ ਦਿੱਤੀ ਜਾਂਦੀ ਆ। ਤੇ ਇੱਕ ਗੱਲ ਹੋਰ ਜੀ, ਜੇ ਵੀ ਕੋਈ ਅੰਗ ਕੱਟੇ ਵਾਲਾ ਹੈ ਜਾਂ ਇੱਥੇ ਬੱਸ ਸਟੈਂਡ ਦੇ ਵਿੱਚ ਆ ਗਿਆ ਵੀ ਉਹ ਕਹਿੰਦਾ ਮੇਰੇ ਕੋਲ ਵੀਰੇ ਕਿਰਾਇਆ ਹੈ ਨਹੀਂ, ਕਿਸੇ ਨੇ ਮਜਬੂਰੀ 'ਚ ਜਾਣਾ, ਉਹ ਵੀ ਸੇਵਾ ਆਪਣੇ ਵੱਲੋਂ ਕੀਤੀ ਜਾਂਦੀ ਹੈ ਜੀ, ਕਿਉਂਕਿ ਗੁਰੂ ਸਾਹਿਬ ਦਾ ਦਿੱਤਾ ਹੋਇਆ ਤੇ ਉਹ ਸੇਵਾ ਅਸੀਂ ਕਰ ਦਿੰਦੇ ਹਾਂ।
ਦੂਸਰੀ ਕੰਪਨੀ ਦੀ ਲਿਆ ਕੇ ਵੇਚਦੇ ਹੋ, ਇਹਦੇ ਵਿੱਚ ਤਾਂ ਵੀ ਮਾਰਜਨ ਬਹੁਤ ਘੱਟ ਹੁੰਦਾ। ਫਿਰ ਤੁਸੀਂ ਕਿਵੇਂ ਕਰਦੇ ਹੋ ਵੀ ਤੁਹਾਡਾ ਆਪਦਾ ਮਾਰਜਨ ਵੀ ਫਿਰ ਰੱਖਦੇ ਹੋ ਤੇ ਫਿਰ ਉਹੀ ਮਾਰਜਨ 'ਚੋਂ ਤੁਸੀਂ ਸੇਵਾ ਵੀ ਕਰਦੇ ਹੋ?
ਦੇਖੋ ਜੀ, ਇਹਦੇ ਵਿੱਚ ਮੰਨ ਕੇ ਚੱਲੋ ਵੀ ਜੇ ਇਸ ਅੱਡੇ ਤੇ ਮੈਂ ਖੜ੍ਹਾ, ਇਕੱਲੀ ਮਾਰਕੀਟ ਦੇ ਵਿੱਚ ਮੈਂ ਗੇੜਾ ਲਾਉਣਾ, ਕਿਸੇ ਪਿੰਡ ਦੇ ਵਿੱਚ ਨਹੀਂ ਜਾਂਦਾ ਗਾ, ਜਾਂ ਕਿਤੇ ਪ੍ਰੋਗਰਾਮ ਤੇ ਮੈਨੂੰ ਬੁਲਾਇਆ ਜਾਂਦਾ ਮੈਂ ਉੱਥੇ ਜਾਂਦਾ। ਇਹ ਮਾਰਕੀਟ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਰੇਹੜੀ ਤੋਂ ਲੈ ਕੇ ਵੱਡੇ ਮੌਲਾਂ ਤੱਕ ਬਣੀਆਂ, ਉਹ ਆਪਣੇ ਤੋਂ ਆਈਸਕ੍ਰੀਮ ਖਰੀਦ ਕੇ ਖਾ ਕੇ ਜਾਣੀ ਕਿ ਜਿਹੜੀ ਘਾਟ ਆ ਮੇਰੇ ਕੋਲ ਆਉਂਦੀ ਜਾਂ ਮੈਨੂੰ ਦਿਹਾੜੀ ਦਾ ਮਸਲਾ ਹੈ ਨਾ, ਉਹ ਪੂਰਾ ਕਰਦੇ ਆ। ਕਿਸੇ ਵੀ ਧਰਮ ਦਾ, ਚਾਰੇ ਧਰਮਾਂ ਦੇ ਵਿੱਚੋਂ ਸਿੱਖ, ਈਸਾਈ, ਹਿੰਦੂ, ਮੁਸਲਮਾਨ, ਜਿੰਨੇ ਵੀ ਇਹ ਆਪਾਂ ਇੱਥੇ ਦੁਕਾਨ ਕਰਦੇ ਨੇ, ਜਿੰਨੇ ਵੀ ਸਾਰੇ ਵੀਰ ਆਪਣਾ ਸਤਿਕਾਰ ਕਰਦੇ ਆ, ਸਾਰੇ ਆਪਾਂ ਨੂੰ ਮਦਦ ਦਿੰਦੇ ਆ ਕਿ ਇਹ ਧਰਮ ਦਾ ਪ੍ਰਚਾਰ ਤੁਸੀਂ ਕਰੀ ਚੱਲੋ। ਤੇ ਮੈਂ 2 ਮਹੀਨੇ ਹੁਣ ਬਠਿੰਡੇ ਲਾਈ ਸੀਗੀ ਜੀ ਇਹੀ ਰੇਹੜੀ ਤੇ, ਪਰ ਫਿਰ ਵੀ ਮੈਨੂੰ ਆ ਸਾਹਮਣੇ ਦੁਕਾਨ ਹੈ ਚਾਨੀ ਕਲਾਥ ਹਾਊਸ ਦੀ, ਇਹਨਾਂ ਦਾ ਬੇਟਾ ਬਾਹਰ ਗਿਆ ਹੋਇਆ, ਉਹ ਵੀ ਮੈਨੂੰ ਪੁੱਛਦੇ ਰਹੇ ਵੀ ਬਾਬਾ ਜੀ ਕਿੱਥੇ ਗਏ, ਉਹ ਮੈਨੂੰ 6 ਮਹੀਨੇ ਉਡੀਕ ਕੇ ਉੱਠ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ ਉਪਰਾਲਾ ਵੱਖ-ਵੱਖ ਤਰੀਕਿਆਂ ਦੇ ਨਾਲ ਕੀਤਾ ਜਾ ਰਿਹਾ, ਪਰ ਅੱਜ ਸਾਡੇ ਨਾਲ ਨੇ khalsa ਜੀ। ਇਹ ਆਈਸਕ੍ਰੀਮ ਦੇ ਕੇ ਬੱਚਿਆਂ ਨੂੰ, ਉਹਨਾਂ ਨੂੰ ਸਿੱਖੀ ਨਾਲ ਜੋੜਦੇ ਆ। ਕਿਵੇਂ ਜੋੜਦੇ ਆ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ khalsa ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਦਾ ਮੈਂ ਡੇਲੀ punjab ਦਾ ਦਿਲੋਂ ਧੰਨਵਾਦ ਕਰਦਾ ਜੀ। ਤੁਸੀਂ ਆਏ ਹੋ ਬੰਗਰਾੜੀ ਤੇ, 1 ਸਾਲ ਤੋਂ ਹੋ ਗਿਆ ਪੂਰਾ ਇੱਥੇ, ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਇਹ ਉਪਰਾਲਾ ਜਾਰੀ ਹੈ। ਜਿਹੜੇ ਵੀ ਬੱਚੇ 5 ਸਾਲ ਤੋਂ 7 ਸਾਲ ਦੇ ਸੀ, ਉਹ ਪਿਛਲੇ ਸਾਲ ਦੇ ਵਿੱਚ ਆਪਾਂ ਗੁਰਸਿੱਖੀ ਦੇ ਨਾਲ ਉਹਨਾਂ ਨੂੰ ਆਈਸਕ੍ਰੀਮ ਖਵਾ ਕੇ ਔਰ ਬੱਚਿਆਂ ਦੇ ਕੇਸ ਰਖਾਏ, ਬੱਚਿਆਂ ਨੂੰ ਦਮਾਲੇ ਸਜਾਉਣ ਲਾਇਆ। ਤੇ ਹੁਣ ਜਿਹੜੇ ਇਹ ਸਾਲ ਦੇ ਵਿੱਚ ਆਪਾਂ ਸ਼ੁਰੂ ਕੀਤਾ ਸੀ, ਇਹ ਆਪਾਂ 5 ਸਾਲ ਤੋਂ 13 ਸਾਲ ਦੇ ਬੱਚਿਆਂ ਨੂੰ ਕਰਤਾ ਕਿ ਜਿਹੜੇ ਬੱਚੇ ਪੰਜ ਪਿਆਰਿਆਂ ਦੇ ਨਾਮ ਦੱਸਣਗੇ, ਦਸਾਂ ਗੁਰੂਆਂ ਦੇ ਨਾਮ ਦੱਸਣਗੇ, ਗੁਰੂ ਸਾਹਿਬ ਦੇ ਸਥਾਨਾਂ, ਜਨਮ ਸਥਾਨ ਦੱਸਣਗੇ ਤੇ ਇਤਿਹਾਸਕ ਜਿਹੜੇ ਸਥਾਨ ਆਪਣੇ ਦੱਸਣਗੇ, ਉਹਨਾਂ ਨੂੰ ਆਪਣੇ ਵੱਲੋਂ ਆਈਸਕ੍ਰੀਮ ਫ੍ਰੀ ਦਿੱਤੀ ਜਾਂਦੀ ਆ। ਤੇ ਇੱਕ ਗੱਲ ਹੋਰ ਜੀ, ਜੇ ਵੀ ਕੋਈ ਅੰਗ ਕੱਟੇ ਵਾਲਾ ਹੈ ਜਾਂ ਇੱਥੇ ਬੱਸ ਸਟੈਂਡ ਦੇ ਵਿੱਚ ਆ ਗਿਆ ਵੀ ਉਹ ਕਹਿੰਦਾ ਮੇਰੇ ਕੋਲ ਵੀਰੇ ਕਿਰਾਇਆ ਹੈ ਨਹੀਂ, ਕਿਸੇ ਨੇ ਮਜਬੂਰੀ 'ਚ ਜਾਣਾ, ਉਹ ਵੀ ਸੇਵਾ ਆਪਣੇ ਵੱਲੋਂ ਕੀਤੀ ਜਾਂਦੀ ਹੈ ਜੀ, ਕਿਉਂਕਿ ਗੁਰੂ ਸਾਹਿਬ ਦਾ ਦਿੱਤਾ ਹੋਇਆ ਤੇ ਉਹ ਸੇਵਾ ਅਸੀਂ ਕਰ ਦਿੰਦੇ ਹਾਂ ਜੀ।
khalsa ਜੀ, ਇਸ ਕੰਮ ਲਈ ਜਿਵੇਂ ਆਈਸਕ੍ਰੀਮ ਤੁਸੀਂ ਦੂਸਰੀ ਕੰਪਨੀ ਦੀ ਲਿਆ ਕੇ ਵੇਚਦੇ ਹੋ, ਇਹਦੇ ਵਿੱਚ ਤਾਂ ਵੀ ਮਾਰਜਨ ਬਹੁਤ ਘੱਟ ਹੁੰਦਾ, ਫਿਰ ਤੁਸੀਂ ਕਿਵੇਂ ਕਰਦੇ ਹੋ ਵੀ ਤੁਹਾਡਾ ਆਪਦਾ ਮਾਰਜਨ ਵੀ ਫਿਰ ਰੱਖਦੇ ਹੋ ਤੇ ਫਿਰ ਉਹੀ ਮਾਰਜਨ 'ਚੋਂ ਤੁਸੀਂ ਸੇਵਾ ਵੀ ਕਰਦੇ ਹੋ?
ਦੇਖੋ ਜੀ, ਇਹਦੇ ਵਿੱਚ ਮੰਨ ਕੇ ਚੱਲੋ ਵੀ ਜੇ ਇਸ ਅੱਡੇ ਤੇ ਮੈਂ ਖੜ੍ਹਾ, ਇਕੱਲੀ ਮਾਰਕੀਟ ਦੇ ਵਿੱਚ ਮੈਂ ਗੇੜਾ ਲਾਉਣਾ, ਕਿਸੇ ਪਿੰਡ ਦੇ ਵਿੱਚ ਨਹੀਂ ਜਾਂਦਾ ਗਾ, ਜਾਂ ਕਿਤੇ ਪ੍ਰੋਗਰਾਮ 'ਤੇ ਮੈਨੂੰ ਬੁਲਾਇਆ ਜਾਂਦਾ ਮੈਂ ਉੱਥੇ ਜਾਂਦਾ। ਇਹ ਮਾਰਕੀਟ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਰੇਹੜੀ ਤੋਂ ਲੈ ਕੇ ਵੱਡੇ ਮੌਲਾਂ ਤੱਕ ਬਣੀਆਂ, ਉਹ ਆਪਣੇ ਤੋਂ ਆਈਸਕ੍ਰੀਮ ਖਰੀਦ ਕੇ ਖਾ ਕੇ ਜਾਣੀ ਕਿ ਜਿਹੜੀ ਘਾਟ ਆ ਮੇਰੇ ਕੋਲ ਆਉਂਦੀ ਜਾਂ ਮੈਨੂੰ ਦਿਹਾੜੀ ਦਾ ਮਸਲਾ ਹੈ ਨਾ, ਉਹ ਪੂਰਾ ਕਰਦੇ ਆ। ਉਹ ਵਿਸ਼ਵਾਸ ਦਿੰਦੇ ਆ ਕਿ ਤੂੰ ਇਹ ਕੰਮ ਜਾਰੀ ਰੱਖ। ਉਹਦੇ ਵਿੱਚ ਕਿਸੇ ਵੀ ਧਰਮ ਦਾ, ਚਾਰੇ ਧਰਮਾਂ ਦੇ ਵਿੱਚੋਂ ਸਿੱਖ, ਈਸਾਈ, ਹਿੰਦੂ, ਮੁਸਲਮਾਨ, ਜਿੰਨੇ ਵੀ ਇਹ ਆਪਾਂ ਇੱਥੇ ਦੁਕਾਨ ਕਰਦੇ ਨੇ, ਜਿੰਨੇ ਵੀ ਸਾਰੇ ਵੀਰ ਆਪਣਾ ਸਤਿਕਾਰ ਕਰਦੇ ਆ, ਸਾਰੇ ਆਪਾਂ ਨੂੰ ਮਦਦ ਦਿੰਦੇ ਆ ਕਿ ਇਹ ਧਰਮ ਦਾ ਪ੍ਰਚਾਰ ਤੁਸੀਂ ਕਰੀ ਚੱਲੋ। ਅਤੇ ਮੈਂ 2 ਮਹੀਨੇ ਹੁਣ ਬਠਿੰਡੇ ਲਾਈ ਸੀਗੀ ਜੀ ਇਹੀ ਰੇਹੜੀ ਤੇ, ਪਰ ਫਿਰ ਵੀ ਮੈਨੂੰ ਆ ਸਾਹਮਣੇ ਦੁਕਾਨ ਹੈ ਚਾਨੀ ਕਲਾਥ ਹਾਊਸ ਦੀ, ਇਹਨਾਂ ਦਾ ਬੇਟਾ ਬਾਹਰ ਗਿਆ ਹੋਇਆ, ਉਹ ਵੀ ਮੈਨੂੰ ਪੁੱਛਦੇ ਰਹੇ ਵੀ ਬਾਬਾ ਜੀ ਕਿੱਥੇ ਗਏ। ਉਹ ਮੈਨੂੰ 6 ਮਹੀਨੇ ਉਡੀਕ ਕੇ ਉੱਠ ਗਏ ਇੱਥੇ, ਪਰ ਉਹਨਾਂ ਕੋਲੇ ਮੈਨੂੰ ਆਉਣ ਦਾ ਟਾਈਮ ਨਹੀਂ ਲੱਗਿਆ ਅਤੇ ਪਰ ਫਿਰ ਵੀ ਮੈਨੂੰ ਬਰਗਾੜੀ ਦੇ ਵਿੱਚ ਹੀ ਬੁਲਾਇਆ ਗਿਆ ਜੀ। ਸੰਗਤਾਂ ਦਾ ਮੈਨੂੰ ਬਹੁਤ ਪਿਆਰ ਮਿਲਦਾ ਕਿ ਮੈਂ ਵੱਡੇ ਸ਼ਹਿਰ ਦੇ ਵਿੱਚ ਆਈਸਕ੍ਰੀਮ ਦੀ ਰੇਹੜੀ ਲਾਵਾਂ ਜਾਂ ਕਿਵੇਂ ਕਰਾਂ। ਇੱਧਰ ਦੇ ਜਿਹੜੇ ਪਿੰਡ ਆ ਇਹ ਸਾਰੇ ਜੁੜੇ ਆ, ਕਿਤੇ ਵੀ ਮੇਲਾ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ ਤੇ ਮੈਨੂੰ ਜ਼ਰੂਰ ਬੁਲਾ ਕੇ ਸੇਵਾ ਦਾ ਮੌਕਾ ਦਿੰਦੇ ਆ। ਅਤੇ ਜਿਹੜਾ ਵੀ ਪਾਲਣ ਪੋਸ਼ਣ ਆ ਮੇਰੇ ਬੱਚਿਆਂ ਦਾ, ਉਹ ਇਹਦੇ ਵਿੱਚੋਂ ਹੀ ਚੱਲਦਾ। ਜਿਵੇਂ ਅੱਜ ਤੁਸੀਂ ਇੱਥੇ ਆਏ ਹੋ, ਵੀਡੀਓ ਬਣ ਰਹੀ ਹੈ, ਤੁਸੀਂ ਚੈਨਲ ਵਾਲੇ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਹਾਡੇ ਨਾਲ ਮੈਨੂੰ ਜ਼ਿਆਦਾ ਸਹਿਯੋਗ ਮਿਲਿਆ ਜੀ ਸੰਗਤਾਂ ਦਾ, ਇਸ ਕਰਕੇ।
khalsa ਜੀ, ਤੁਹਾਡੀ ਆਰਥਿਕ ਸਥਿਤੀ ਵੀ ਬਹੁਤੀ ਚੰਗੀ ਨਹੀਂ ਲੱਗਦੀ ਤੇ ਇਹ ਬੰਦੇ ਨੂੰ ਜਦੋਂ ਰੋਟੀ ਦਾ ਪਹਿਲਾਂ ਢਿੱਡ ਦਾ ਟੈਨਸ਼ਨ ਹੁੰਦੀ ਹੈ, ਫੇਰ ਹੁੰਦੀ ਹੈ ਵੀ ਮੈਂ ਅਗਲੀ ਗੱਲ ਕਰਾਂ। ਤੁਸੀਂ ਆਪਦੀ ਬੱਚਤ ਚੋਂ ਹੀ ਇਹ ਕਰ ਰਹੇ ਹੋ ਤੇ ਪਰਿਵਾਰ ਦਾ ਨਹੀਂ ਉਹ ਹੁੰਦਾ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਏ khalsa ਜੀ, ਤੁਸੀਂ ਆਪ ਪਹਿਲਾਂ ਤਾਂ ਆਪਦਾ ਬੱਚਿਆਂ ਦਾ ਤਾਂ ਢਿੱਡ ਪਾਲੋ।
ਬਿਲਕੁਲ ਜੀ, ਇਸ ਤਰ੍ਹਾਂ ਸੀਗਾ ਵੀ 2010 ਦੇ ਵਿੱਚ ਮੇਰਾ ਪਰਿਵਾਰ ਗੁਜ਼ਰ ਗਿਆ ਸੀ। ਉਸ ਦੇ ਵਿੱਚ ਮੈਨੂੰ ਗੁਰੂ ਮਹਾਰਾਜ ਜੀ ਨੇ ਇੰਨਾ ਬਲ ਬਖਸ਼ਿਆ ਕਿ ਵਿਛੋੜਾ, ਪਰਿਵਾਰ ਵਿਛੋੜਾ ਤਾਂ ਕਿਉਂਕਿ ਉਹਨਾਂ ਦਾ ਸੀ ਉਹ ਲੈ ਗਏ, ਜਾਣਾ ਅਸੀਂ ਵੀ ਚਲੇ ਜਾਣਾ, ਤੁਸੀਂ ਵੀ ਚਲੇ ਜਾਣਾ, ਆਪਣੀ ਸਾਰੇ ਪਤਾ ਹੀ ਆ ਵੀ ਚਲੇ ਜਾਣਾ, ਪਰ ਉਹ ਲੈ ਗਏ। ਪਰ ਉਦੋਂ ਬਾਅਦ ਮੈਨੂੰ ਇੰਨੀ ਹਿੰਮਤ ਦਿੱਤੀ ਕਿ ਮੇਰੇ 2 ਬੇਟੀਆਂ ਤੇ ਇੱਕ ਬੇਟਾ ਹੈ। ਜੋ ਬੇਟਾ ਆਪਣਾ ਛੋਟੀ ਜਿਹੀ ਉਮਰ ਦਾ, ਉਹ ਗੱਤਕੇ ਦੀ ਕਲਾਸ ਲਾਉਂਦਾ, ਬੱਚੀ ਆਪਣੀ ਉਹ ਦਮਾਲਿਆ ਦੀ ਸੇਵਾ ਇਸ ਟਾਈਮ ਉਹ ਕੱਪੜੇ ਸਿਉਂਦੇ ਆ। ਆਹ ਨਾਲ ਗਵਾਂਢ ਪਿੰਡ ਆ ਰਣ ਸਿੰਘ ਵਾਲਾ, ਉੱਥੋਂ ਦੀ ਇੱਕ ਪ੍ਰਬੰਧਕ ਕਮੇਟੀ ਹੈ ਜੀ, ਮੈਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ 2 ਬੰਦਿਆਂ ਦਾ ਤੇ ਰਣ ਸਿੰਘ ਵਾਲੇ ਪਿੰਡ ਦਾ। ਅੱਜ ਵੀ ਜਦੋਂ ਮੈਂ ਇੱਥੇ ਰੇਹੜੀ ਲਾਉਂਦਾ, ਉਹ ਕਹਿੰਦੇ ਵੀ ਜਦੋਂ ਤੁਹਾਨੂੰ ਘਾਟਾ ਪਵੇ ਰੇਹੜੀ ਦੇ ਵਿੱਚੋਂ, ਇਹਦੇ 'ਚੋਂ ਬਿਜ਼ਨਸ ਦੇ ਵਿੱਚੋਂ ਤੁਹਾਨੂੰ ਪੈਸੇ ਨਾ ਬਣਨਾ, ਤੁਸੀਂ ਸਾਨੂੰ ਜ਼ਰੂਰ ਦੱਸਿਓ। ਆ ਪਹਿਲੀ ਭਾਦੋ ਨੂੰ ਪ੍ਰੋਗਰਾਮ ਕਰਕੇ ਹਟੇ, ਉੱਥੇ 75 ਕੇ 70 ਬੱਚੇ ਸੀਗੇ, ਜਪਜੀ ਸਾਹਿਬ ਦਾ ਪਾਠ ਸੁਣਾਇਆ ਉਹਨਾਂ ਨੇ, ਉਹਨਾਂ ਦੀਆਂ ਕਲਾਸਾਂ ਲਾਈਆਂ ਗਈਆਂ ਗ੍ਰੰਥੀ ਸਿੰਘ ਵੱਲੋਂ, ਸ਼੍ਰੋਮਣੀ ਕਮੇਟੀ ਦੇ ਸਿੰਘ ਵੀ ਆਏ, ਉਹਨਾਂ ਨੂੰ ਸਨਮਾਨਿਤ ਕਰਕੇ ਗਏ। ਮੇਰਾ ਵੀ ਉਹਨਾਂ ਨੇ ਸੱਦ ਕੇ ਪੂਰਾ ਮਾਣ ਸਤਿਕਾਰ ਦਿੱਤਾ ਜੀ। ਪਰ ਸੰਗਤ ਕਹਿ ਰਹੀ ਹੈ ਵੀ ਤੁਸੀਂ ਉਪਰਾਲਾ ਚਲਾ ਰਹੇ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪਾਲਣ ਪੋਸ਼ਣ ਕਿਵੇਂ ਹੋ ਰਿਹਾ ਹਨਾ, ਇਹਦੇ ਤੇ ਤਰਸ ਕਰਦੇ ਆ ਕਿ ਆਪਾਂ ਕਈ ਆ ਵੱਡੇ ਵੱਡੇ ਜਲਸੇ ਕਰਦੇ ਆ, ਗੱਡੀਆਂ ਸਾਡੇ ਸਿੱਖ ਧਰਮ ਦੇ ਵਿੱਚ ਕਿੰਨੇ ਵਖਰੇਵੇਂ ਪੈ ਗਏ। ਵੱਡੇ ਵੱਡੇ ਅਸੀਂ ਜਲਸੇ ਕਰੀ ਜਾਂਦੇ, ਵੱਡੀਆਂ ਵੱਡੀਆਂ ਰੈਲੀਆਂ ਰੱਖ ਕੇ, ਹਨਾ। ਪਰ ਇਹ ਉਪਰਾਲਾ, ਇਹਦੇ ਨਾਲ ਮੈਨੂੰ ਸੰਗਤ ਬਹੁਤ ਸਹਿਯੋਗ ਦਿੰਦੀ ਆ, ਤੁਹਾਡੇ ਵਰਗੇ ਵੀਰਾਂ ਵੱਲੋਂ ਬਹੁਤ ਸਹਿਯੋਗ ਮਿਲਦਾ ਜੀ।
ਵੱਡੇ ਉਪਰਾਲੇ ਕਰਨ ਦੀ ਬਜਾਏ ਇਸ ਤਰੀਕੇ ਦੇ ਛੋਟੇ ਛੋਟੇ ਉਪਰਾਲੇ ਕੀਤੇ ਜਾਣ, ਬੱਚਾ ਆਈਸਕ੍ਰੀਮ ਦੇ ਅੱਜ ਤਾਂ ਲਾਲਚ 'ਚ ਸਿੱਖ ਕੇ ਆਊਗਾ ਤੇ ਪਰ ਉਹਦੀ ਜ਼ਿੰਦਗੀ 'ਚ ਬਹੁਤ ਫਰਕ ਪੈ ਜਾਊਗਾ।
ਬਹੁਤ ਜ਼ਿਆਦਾ ਫਰਕ ਹੈ ਜੀ। ਵੇਖੋ ਹੁਣ ਨਸ਼ੇ ਦਾ ਦੌਰ ਚੱਲ ਰਿਹਾ ਹੈ, ਤੁਸੀਂ ਲੰਘਦੇ ਟੱਪਦੇ ਵੀ ਦੇਖਦੇ ਹੋ, ਸਾਡੀਆਂ ਭੈਣਾਂ ਵੀ ਨਸ਼ੇ ਦੇ ਵਿੱਚ ਵੜ ਗਈਆਂ ਕਿ ਇਹ ਜਿਹੜਾ ਚਿੱਟਾ ਇਹ ਚੀਜ਼ ਹੀ ਇਹੋ ਜਿਹੀ ਆ ਕਿ ਨਸ਼ੇ ਦੇ ਵਿੱਚ ਲੋਕ ਵੜ ਗਏ ਆ। ਪਰ ਹੁਣ ਆ ਜਿਹੜੇ ਬੱਚੇ ਜਿਹੜੇ ਵੀ ਆਪਣੇ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਨਾਲ ਜਨਰੇਸ਼ਨ 'ਚ ਜਦੋਂ ਲੰਘਦੇ ਆ, ਉਹਨਾਂ ਦੇ ਮਾਪੇ ਪੂਰਾ ਸਤਿਕਾਰ ਕਰਦੇ ਆ ਵੀ ਤੁਸੀਂ ਸਾਡੇ ਬੱਚਿਆਂ ਨੂੰ ਇੱਧਰ ਤੋਰ ਲਿਆ, ਤੁਹਾਡਾ ਧੰਨ। ਮੈਂ ਕਿਹਾ ਵੀ ਗੁਰੂ ਮਹਾਰਾਜ ਦਾ ਧੰਨਵਾਦ ਕਰੋ, ਸਾਡਾ ਕੁਛ ਨਹੀਂ। ਮੈਨੂੰ ਤਾਂ 300 ਰੁਪਈਆ ਦਿਹਾੜੀ ਬਣਦੀ ਆ, ਉਹ 300 ਦਿਹਾੜੀ ਦੇ ਵਿੱਚੋਂ ਵੀ 150 ਬੱਚਾ ਮੈਂ ਤੁਹਾਡੇ ਬੱਚਿਆਂ ਲਈ ਖਰਚ ਕਰ ਦਿੰਦਾ। ਅਤੇ ਜਿਹੜਾ ਉਹ ਫਿਰ ਮੈਨੂੰ ਜਦੋਂ ਮੈਂ ਇੱਥੋਂ ਬਠਿੰਡੇ ਤੋਂ ਮਾਲ ਇਹ ਲੈਣ ਵੀ ਜਾਂਦਾ ਕੁਲਫੀਆਂ ਵੀਰ ਜੀ, ਉਦੋਂ ਮੈਨੂੰ ਪੈਸੇ ਦੇ ਰਹੇ ਆ, ਗੱਡੀਆਂ ਵਾਲੇ ਦੇ ਰਹੇ ਆ ਜਾਂ ਹੋਰ ਦੇ ਰਹੇ, ਅਤੇ ਮੈਂ ਹੱਥ ਜੋੜਦਾ ਵੀ ਮੈਂ ਐਂ ਪੈਸੇ ਨਹੀਂ ਲੈਣੇ, ਤੁਸੀਂ ਆਈਸਕ੍ਰੀਮ ਖਾਓਗੇ ਤਾਂ ਮੈਂ ਪੈਸੇ ਲਊਂਗਾ। ਅਤੇ ਇੰਨੀ ਗੁਰੂ ਦੀ ਕਿਰਪਾ ਹੈ ਕਿ
ਅੱਛਾ, ਤੁਸੀਂ ਵੈਸੇ ਪੈਸੇ ਜੋ ਕੋਈ ਹੈਲਪ ਲਈ ਦਿੰਦਾ ਉਹ ਨਹੀਂ ਲੈਂਦੇ?
ਹੈਲਪ ਲਈ ਦਿੰਦਾ, ਉਹ ਮੈਂ ਲੈਂਦਾ ਨਹੀਂ ਜੀ, ਐਂ ਨਹੀਂ ਲੈਂਦਾ ਗਾ। ਵੀ ਜੇ ਤੁਸੀਂ ਆਈਸਕ੍ਰੀਮ ਖਾਓਗੇ, ਜੇ ਮੰਨ ਕੇ ਚੱਲੋ ਵੀ ਕੋਈ 100 ਰੁਪਈਆ ਦਿੰਦਾ, ਉਹ ਜੇ 40 ਰੁਪਏ ਦੀ ਆਈਸਕ੍ਰੀਮ ਖਾਂਦਾ ਤੇ ਮੈਂ ਉਹ ਤੋਂ ਫੇਰ ਪੈਸੇ ਫੜਦਾ ਨਹੀਂ, ਮੈਂ ਲੈਂਦਾ ਨਹੀਂ ਗਾ ਜੀ। ਇਹ ਵੀ ਗੁਰੂ ਸਾਹਿਬ ਨੇ ਤਾਕਤ ਬਖਸ਼ੀ ਹੈ ਜੀ।
ਕਿਉਂਕਿ ਗੁਰੂ ਦਾ ਸਿੱਖ ਮੰਗਦਾ ਨਹੀਂ ਕਿਸੇ ਤੋਂ।
ਮੰਗਦਾ ਨਹੀਂ ਜੀ, ਗੁਰੂ ਦਾ ਸਿੱਖ ਆ, ਬਾਣਾ ਪਾਇਆ ਹਨਾ, ਉਹਦੇ ਮੰਗਣ ਬਜਾਏ ਨਾਲੋਂ ਅੱਜ ਮੈਨੂੰ ਬਹੁਤ ਸਕੂਨ ਹੁੰਦਾ ਵੀ ਜੇ ਮੈਨੂੰ 300 ਰੁਪਈਆ ਦਿਹਾੜੀ ਬਣੀ ਆ, 150 ਰੁਪਈਆ ਉਹਨਾਂ ਬੱਚਿਆਂ ਲਈ ਨਿਕਲਦਾ ਕਿ ਜਿਹੜੇ ਮੋਬਾਈਲਾਂ ਨੂੰ ਯੂਜ ਨਹੀਂ ਕਰਦੇ, ਉਹ ਤਾਸ਼ ਨਹੀਂ ਖੇਡਦੇ, ਉਹ ਨਸ਼ੇ 'ਤੇ ਨਹੀਂ ਲੱਗਣਗੇ, ਉਹ ਸਾਡੇ ਨਾਲ ਗੱਤਕਾ ਖੇਡਣਗੇ, ਸਾਡੇ ਵਾਂਗ ਦਮਾਲੇ ਬੰਨ੍ਹ ਕੇ ਹੋਰ ਵੀ ਬੱਚਿਆਂ ਨੂੰ ਆਪਦੇ ਯਾਰਾਂ ਮਿੱਤਰਾਂ ਨੂੰ ਪ੍ਰੇਰਿਤ ਕਰਨਗੇ। ਇਹਦੇ ਕਰਕੇ ਇਹ ਉਪਰਾਲਾ ਚਲਾਇਆ ਹੋਇਆ ਜੀ।
ਸਿੱਖੀ ਤੋਂ ਦੂਰ ਹੁੰਦੀ ਜਾਂਦੀ ਹੈ ਸਾਡੀ ਜਵਾਨੀ ਵੀ, ਸਾਡਾ ਬਚਪਨ ਵੀ। ਅੱਜ ਕੱਲ੍ਹ ਐਸਾ ਦੌਰ ਚੱਲ ਪਿਆ ਵੀ ਹੋਰ ਹੀ ਪਾਸੇ ਨੂੰ ਤੁਰੇ ਜਾਂਦੇ ਆ। ਇਹੋ ਜਿਹੇ ਨਿੱਕੇ ਉਪਰਾਲੇ ਸਮਾਂ ਉਹ ਦੂਸਰੀਆਂ ਸਾਡੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ SGPC ਵਰਗੀਆਂ, ਉਹਨਾਂ ਨੂੰ ਵੀ ਕਰਨੇ ਚਾਹੀਦੇ।
ਬਾਬਾ ਜੀ, ਵੱਡੀਆਂ ਥਾਵਾਂ ਜੇ ਚੁੱਕ ਲੈਣ ਇਹ ਬੇੜਾ, ਇਹ ਚੁੱਕ ਲੈਣ, ਤੁਹਾਨੂੰ ਵੀ ਕੈਮਰੇ ਲੈ ਕੇ ਦੂਰ ਦੂਰ ਤੱਕ ਘੁੰਮਣਾ ਨਹੀਂ ਪੈਂਦਾ, ਠੀਕ ਆ। ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਜਿੱਥੇ ਜਿੱਥੇ ਤੁਸੀਂ ਬੈਠੇ ਹੋ ਉੱਥੇ ਉੱਥੇ ਤੁਹਾਡੇ ਚੈਨਲ ਚਲਾ ਕੇ ਅਸੀਂ ਲਾਈਵ ਦਿਖਾ ਰਹੇ ਹਾਂ ਵੀ ਸਾਡੀ SGPC ਇਹ ਕਰ ਰਹੀ ਆ, ਪਰ ਉਹ ਕਰ ਨਹੀਂ, ਧਿਆਨ ਨਹੀਂ ਦੇ ਰਹੇ। ਕੱਲਾ ਧਰਮ ਪ੍ਰਚਾਰ ਉਹਨਾਂ ਨੇ ਲਿਖਿਆ ਹੈ। ਅੱਜ ਤੱਕ ਮੈਂ ਇੰਨੇ ਲੰਘਦੇ ਆ ਇੱਥੋਂ ਰੋਡ ਦੇ ਉੱਤੋਂ ਦੀ, ਅੱਜ ਪਹਿਲਾ ਹੀਲਾ ਸੀ। ਮੈਂ ਤੁਹਾਨੂੰ ਦੱਸਦਾ ਕਿ ਹੁਣ ਮੈਂ ਸਮਾਲਸਰ ਗਿਆ ਸੀਗਾ, ਉੱਥੇ ਭਾਈ ਜੁਗਰਾਜ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਉਹਨਾਂ ਨੇ। ਅੱਜ ਪਹਿਲੇ ਭਾਈ ਸਾਹਿਬ ਦੇ ਪਿਤਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸੀ, ਪਹਿਲੇ ਜਥੇਦਾਰ ਦੇ ਪਿਤਾ, ਜਿਹੜੇ ਮੇਰੇ ਕੋਲੋਂ ਖੜ੍ਹ ਕੇ ਆਈਸਕ੍ਰੀਮ ਨੇ ਬਥੇਰੇ ਇੱਥੋਂ ਦੀ ਕਾਰਾਂ ਦੇ ਉੱਤੋਂ ਦੀ ਜਥੇਦਾਰ ਲੰਘਦੇ ਆ, ਨਾਲ ਗਨਮੈਨ ਵੀ ਉਹਨਾਂ ਦੇ, ਪਰ ਅੱਜ ਤੱਕ ਸਾਡੇ ਗੁਰਸਿੱਖਾਂ ਨੇ ਵੀ ਆ ਕੇ ਇੱਥੇ ਨਹੀਂ ਹਾਂ ਦਾ ਨਾਅਰਾ ਮਾਰਿਆ ਗਾ। ਜਿਹੜੇ ਤੁਹਾਡੇ ਵਰਗੇ ਵੀਰ ਆ, ਉਹਨਾਂ ਨੇ ਮੈਨੂੰ ਬਹੁਤ ਸਤਿਕਾਰ ਦਿੱਤਾ। ਜਾਂ ਪਿੰਡ ਬੰਗਰਾੜੀ ਆ ਜਿਹੜਾ, ਆਹ ਪਿੰਡ ਬੰਗਰਾੜੀ ਆ, ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਛੋਹ ਧਰਤੀ ਦੇ ਉੱਤੇ ਇਹ ਪਿੰਡ ਵਸਿਆ ਹੋਇਆ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਨਾਲ ਹੀ ਇੱਥੇ ਪਹਿਲਾਂ ਤੁਹਾਨੂੰ ਪਤਾ ਬੇਅਦਬੀ ਦਾ ਮੁੱਦਾ ਵੀ ਚੱਲਿਆ ਸੀ, ਪਰ ਅੱਜ ਵੀ ਮੈਨੂੰ ਖੜਾ ਕੀਤਾ ਤਾਂ ਬਰਗਾੜੀ ਪਿੰਡ ਨੇ ਖੜਾ ਕੀਤਾ। ਬਰਗਾੜੀ ਦੇ ਬੱਚਾ ਬੱਚੀ ਤੋਂ ਲੈ ਕੇ ਬਜ਼ੁਰਗਾਂ ਤੱਕ ਮੇਰਾ ਸਤਿਕਾਰ ਕਰਦੇ ਆ ਜੀ। ਮੈਂ ਦੇਣ ਹੀ ਨਹੀਂ ਦੇ, ਇਹ ਜਨਮ ਤੱਕ ਹੀ ਜੀ, ਮੈਂ ਸੱਤਾਂ ਜਨਮਾਂ 'ਚ ਦੇਣ ਨਹੀਂ ਦੇ ਸਕਦਾ ਪਿੰਡ ਬਰਗਾੜੀ ਤੇ ਰਣ ਸਿੰਘ ਵਾਲੇ ਦਾ।
punjab ਦੇ ਲੋਕ ਕਹਿੰਦੇ ਆ ਵੀ ਪੰਜਾਬੀ ਇਹ ਕੰਮ ਨਹੀਂ ਕਰਦੇ। ਤੁਸੀਂ ਪੰਜਾਬੀ ਇਸ ਹੋਣ ਦੇ ਤੋਂ ਬਾਵਜੂਦ ਸਗੋਂ ਪੂਰੇ ਸਿੱਖੀ ਸਰੂਪ ਚੋਂ ਹਨਾ, ਫਿਰ ਵੀ ਇਹ ਸਮਾਂ ਚਾਹੀਦਾ ਨਹੀਂ ਵੀ ਫਿਰ ਵੀ ਜਿਹੜਾ ਇੱਕ ਪਹਿਲੀ ਗੱਲ ਤਾਂ ਬੰਦਾ ਸਿੱਖੀ ਸਰੂਪ 'ਚ ਹੈ, ਫਿਰ ਪੰਜਾਬੀ ਹੈ, ਫਿਰ ਉਹਦੇ ਕੋਲ ਆਉਣਾ, ਉਹਦੀ ਤਾਂ ਵੱਧ ਇਨਕਮ ਹੋਣੀ ਚਾਹੀਦੀ ਹੈ, ਸਾਡੇ ਲੋਕਾਂ ਨੂੰ ਵੱਧ ਉਹਦੇ ਕੋਲੇ ਜਾਣਾ ਚਾਹੀਦਾ।
ਹਾਂਜੀ ਬਿਲਕੁਲ ਜੀ। ਮੇਰੇ ਬਰੋਬਰ, ਮੈਂ ਅੱਜ ਵੀ ਕਹਿੰਦਾ, ਮੇਰੇ ਬਰੋਬਰ ਕੋਈ ਪਰਦੇਸੀ ਆ ਕੇ ਰੇਹੜੀ ਲਾ ਲਵੇ ਨਾ ਤੇ ਉਹਦੇ ਕੋਲੇ ਲਾਈਨਾਂ ਲੱਗ ਜਾਣਗੀਆਂ। ਪਰ ਪਰਦੇਸੀਆਂ ਦੇ ਨਾਲ ਲੜਨ ਦੇ ਬਜਾਏ ਅਸੀਂ ਬਿਜ਼ਨਸ ਹੋਰ ਵਧਾ ਲਈਏ, ਹੋਰ ਚੰਗਾ ਪ੍ਰੋਜੈਕਟ ਕਰ ਲਈਏ, ਹਨਾ, ਜਾਂ ਕੋਈ ਸਬਜ਼ੀ ਦੀ ਰੇਹੜੀ ਆ। ਪਰ ਸੰਗੋ, ਮੈਂ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀਰੇ, ਉਹ ਕਿਸਾਨ ਹੈ ਭਾਵੇਂ ਮਜ਼ਦੂਰ ਆ ਭਾਵੇਂ ਕੋਈ ਦੁਕਾਨਦਾਰ ਆ, ਵੀਰੇ ਸੰਗੋ ਨਾ, ਠੀਕ ਆ। ਖੂਬ ਤੁਸੀਂ ਰੇਹੜੀਆਂ ਲਾਓਗੇ, ਜਿਹੜੇ ਕੰਮ ਤੋਂ ਇਹ ਕਾਮਯਾਬੀ ਕਰਦੇ ਆ, ਆਪਣੇ ਕੁਲਚੇ ਲਾ ਲਏ, ਗੋਲ ਗੱਪੇ ਲਾ ਲਏ, ਉਹ ਕੰਮ ਜਦੋਂ ਤੁਸੀਂ ਕਰੋਗੇ ਵੀਰੇ, ਵਿਵਾਦ ਖੜੇ ਹੋਣ ਦੀ ਸਵਾਲ ਹੀ ਨਹੀਂ ਪੈਦਾ ਹੋ ਜੇ। ਇਹ ਆਪੇ ਰੇਹੜੀਆਂ ਛੱਡ ਕੇ ਕੰਮ ਮਾਰੀ ਇੱਧਰ ਆਏ ਆ ਵਿਚਾਰੇ, ਠੀਕ ਆ ਨਾ। ਇਹਨਾਂ ਤੋਂ ਆਪਾਂ ਖਾਈ ਜਾਂਦੇ ਹਾਂ, ਇਹ ਕੰਮ ਕਰੀ ਜਾਂਦੇ ਆ। ਜੇ ਅਸੀਂ ਆਪ ਪੰਜਾਬੀ ਕੰਮ ਕਰਾਂਗੇ punjab ਦੇ ਵਿੱਚ ਰਹਿ ਕੇ ਤੇ ਬਈ ਇਹ ਐਟੋਮੈਟਿਕ ਆਪੇ ਚਲੇ ਜਾਣਗੇ, ਨਹੀਂ ਤਾਂ punjab ਤੇ ਕਬਜ਼ਾ ਇਹਨਾਂ ਦਾ ਹੋ ਹੀ ਜਾਣਾ।
ਨਹੀਂ, ਕਬਜ਼ਾ ਤਾਂ ਚਲੋ ਇਹ ਸ਼ਬਦ ਗਲਤ ਹੈ ਵੀ ਇਹ ਵੀ ਤਾਂ ਇਸੇ ਦੇਸ਼ ਦੇ ਹੀ ਵਸਨੀਕ ਹੈ, ਆਪਾਂ ਇਹ ਨਹੀਂ ਕਹਿੰਦੇ, ਪਰ ਗੱਲ ਤਾਂ ਇਹੀ ਹੈ ਵੀ ਇਹ ਕੰਮ ਜਦੋਂ ਆਪਾਂ ਨਹੀਂ ਕਰਦੇ ਤਾਂ ਫਿਰ ਕੋਈ ਤਾਂ ਕਰੂਗਾ।
ਨਹੀਂ ਨਹੀਂ ਨਹੀਂ, ਜਿਵੇਂ ਵਿਵਾਦ ਦੇ ਵਿੱਚ ਲੈਣਾ ਨਾ ਮੈਂ ਇਹਨੂੰ ਵੀ, ਜਿਹੜੇ ਵੀ ਬੰਦੇ ਕਹਿੰਦੇ ਆ ਵੀ ਇਹਨਾਂ ਦਾ ਕਬਜ਼ਾ ਹੋ ਜਾਣਾ punjab ਦੇ ਵਿੱਚ, ਇਹਨਾਂ ਦਾ ਕਬਜ਼ਾ ਹੋ ਜਾਣਾ, ਵੀ ਜਦੋਂ ਅਸੀਂ ਕੰਮ ਕਰਾਂਗੇ ਨਹੀਂ, ਜਦੋਂ ਵਾਰ-ਵਾਰ ਮੰਨ ਕੇ ਚੱਲੋ ਵੀ ਆਹ ਕੰਪਨੀ ਦੇ ਵਿੱਚ ਮੈਂ ਕੰਮ ਕਰ ਰਿਹਾ ਸੀ, ਇਸ ਕੰਪਨੀ ਦੀਆਂ 10 ਰੇਹੜੀਆਂ ਆਈਆਂ ਸੀ, 10 ਪੰਜਾਬੀਆਂ ਨੇ ਲਾਈਆਂ, ਸਾਨੂੰ ਮਾਣ ਹੋਇਆ। ਅੱਜ ਉਹ ਹਿੰਦੂ ਭਰਾ ਹੈ, ਸਾਨੂੰ ਅੱਜ ਜਦੋਂ ਉਹਨਾਂ ਨੂੰ ਪਤਾ ਲੱਗਿਆ, ਜਿਸ ਤਰ੍ਹਾਂ ਤੁਸੀਂ ਆ ਕੇ ਦੇਖਿਆ, ਉਹਨਾਂ ਨੇ ਜਦੋਂ ਲਿਖਿਆ ਦੇਖਿਆ, ਅੱਜ 30 ਕੁਲਫੀਆਂ ਦਾ ਡੱਬਾ ਜਿਹੜਾ 300 ਰੁਪਈਏ ਦਾ, ਉਹ ਅੱਜ ਇਸ ਪੇਟੀ ਦੇ ਵਿੱਚ ਆਪਦੇ ਹੱਥੀਂ ਫਰੀ ਰੱਖਦੇ ਆ। ਉਹ ਮੈਡਮ ਵੀ ਆਪ ਰੱਖਦੀ ਆ ਤੇ ਆਪ ਉਹ ਸਰ ਵੀ ਰੱਖ ਦਿੰਦਾ ਵੀ ਇਹ ਬੱਚਿਆਂ ਨੂੰ ਜੋੜ ਰਿਹਾ ਸਿੱਖੀ ਦੇ ਨਾਲ, ਧਰਮ ਦੇ ਨਾਲ ਜੋੜ ਰਿਹਾ, ਤੇ ਇਹਨੂੰ ਆਪਾਂ ਇਹ ਸੇਵਾ ਵੀ ਕਰਨੀ ਆ। ਇਹਦਾ ਮਤਲਬ ਇਹ ਆ ਵੀ ਅਸੀਂ ਕਹਿੰਦੇ ਵੀ ਕਬਜ਼ਾ ਹੋਊਗਾ ਜਦੋਂ ਅਸੀਂ ਆਪ ਕੰਮ ਕਰਾਂਗੇ, ਅਸੀਂ ਪੰਜਾਬੀ ਡਟ ਕੇ ਕੰਮ ਕਰਾਂਗੇ, ਮਿਹਨਤ ਅਸੀਂ ਕਰਕੇ ਰਾਜੀ ਨਹੀਂ। ਹੁਣ ਵੀ ਮੈਂ ਕਹਿੰਦਾ ਮੇਰਾ ਇਹੀ ਉਪਰਾਲਾ ਵੀ ਅਗਲੀ ਵਾਰੀ ਨੂੰ ਮੈਂ ਇੱਥੇ ਸੈਂਟਰ ਲੈ ਕੇ ਆਵਾਂ ਵੱਡਾ, ਮੈਨੂੰ ਦੁਕਾਨ ਮਿਲੇ ਕੋਈ, ਤੇ ਜਿਹੜੇ ਮੇਰੇ 10 ਵੀਰ ਆ ਪੰਜਾਬੀ ਕੰਮ ਕਰਨ ਵਾਲੇ ਹੋਣ ਤੇ ਮੈਂ ਉਹਨਾਂ ਨੂੰ ਇੱਥੇ ਕੰਮ ਤੇ ਲਾ ਸਕਦਾ।
ਬਿਲਕੁਲ, ਛੋਟੇ ਛੋਟੇ ਉਪਰਾਲਿਆਂ ਦੇ ਨਾਲ ਵੱਡੇ ਪ੍ਰਭਾਵ ਪਾਏ ਜਾ ਸਕਦੇ ਆ। ਇਹੋ ਜਿਹਾ ਵੀ ਇੱਕ ਛੋਟਾ ਜਿਹਾ ਉਪਰਾਲਾ khalsa ਜੀ ਕਰ ਰਿਹਾ ਹੈ, ਇਹਦੇ ਨਾਲ ਬਹੁਤ ਵਧੀਆ ਪ੍ਰਭਾਵ ਵੀ ਪੈ ਸਕਦਾ। khalsa ਜੀ, ਤੁਸੀਂ ਤੁਹਾਡਾ ਟਾਈਮ ਦਿੱਤਾ ਉਹਦੇ ਲਈ ਧੰਨਵਾਦ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਪ ਮੈਂ ਡੇਲੀ ਜਿਹੜਾ ਤੁਹਾਡਾ ਚੈਨਲ ਆ ਉਹਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਟਾਈਮ ਦਿੱਤਾ ਸੀਗਾ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਮਹਾਰਾਜ ਸਾਨੂੰ ਇਦੋਂ ਵੀ ਜ਼ਿਆਦਾ ਤਰੱਕੀਆਂ, ਤੁਹਾਡਾ ਲੈਬ ਦਾ ਕੰਮ ਖੜੇ ਨੇ ਇਦੋਂ ਜ਼ਿਆਦਾ ਹੀ ਚੱਲੇ। ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ।